25/9/2025 ਨੂੰ ਸ਼ਾਮ 4 ਤੋਂ 4:30 ਪਰ ਮੁਦਈ ਮੁਕੱਦਮਾ ਸੰਦੀਪ ਸਿੰਘ ਅਤੇ ਉਸ ਦਾ ਭਾਈ ਬਲਜੀਤ ਸਿੰਘ ਦਾ ਆਪਣੇ ਬਾਹਰ ਗਲੀ ਵਿੱਚ ਦੋਸ਼ੀਆਂ ਨਾਲ ਲੜਾਈ ਝਗੜਾ ਹੋਇਆ ਸੀ। ਲੜਾਈ ਝਗੜੇ ਦੌਰਾਨ ਮੁਦਈ ਸੰਦੀਪ ਸਿੰਘ ਅਤੇ ਇਸ ਦੇ ਭਾਈ ਬਲਜੀਤ ਸਿੰਘ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਸਨ, ਜਿਸ ਕਰਕੇ ਦੋਨਾਂ ਨੂੰ ਸਿਵਲ ਹਸਪਤਾਲ ਮੋਗਾ ਦਾਖਲ ਕਰਵਾਇਆ ਗਿਆ ਸੀ। ਮਜਰੂਬ ਬਲਜੀਤ ਸਿੰਘ ਦੇ ਸਿਰ ਵਿੱਚ ਸੱਟ ਜ਼ਿਆਦਾ ਹੋਣ ਕਰਕੇ ਡਾਕਟਰ ਸਾਹਿਬ ਨੇ ਇਸ ਨੂੰ ਮੋਗਾ ਮੈਡੀਸਿਟੀ ਦਾ ਰੈਫਰ ਕਰ ਦਿੱਤਾ। ਫਿਰ ਮੋਗਾ ਮੈਡੀਸਿਟੀ ਹਸਪਤਾਲ ਵੱਲੋਂ ਮਰੀਜ਼ ਬਲਜੀਤ ਸਿੰਘ ਨੂੰ AIIMS ਹਸਪਤਾਲ ਬਠਿੰਡਾ ਰੈਫਰ ਕਰ ਦਿੱਤਾ ਗਿਆ। ਮੁਦਈ ਸੰਦੀਪ ਸਿੰਘ ਉਕਤ ਦੇ ਬਿਆਨ ਪਰ ਮੁਕੱਦਮਾ ਨੰਬਰ 254 ਮਿਤੀ 27/9/2025, 109, 118 1, 115 2, 115 2, 190, 191 3 BNS ਥਾਣਾ ਧਰਮਕੋਟ ਬਰਖਿਲਾਫ ਬੇਅੰਤ ਸਿੰਘ ਪੁੱਤਰ ਮੱਘਰ ਸਿੰਘ, ਮਨਚੈਨ ਸਿੰਘ ਉਰਫ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਉਰਫ ਕਾਲੂ, ਦਿਲਚੈਨ ਸਿੰਘ ਉਰਫ ਅਰਸ਼ ਪੁੱਤਰ ਮਨਜੀਤ ਸਿੰਘ, ਸੁਖਚੈਨ ਸਿੰਘ ਉਰਫ ਸੁੱਖਾ ਪੁੱਤਰ ਮਨਜੀਤ ਸਿੰਘ, ਸੁਰਜੀਤ ਸਿੰਘ ਉਰਫ ਕੱਚਾ ਪੁੱਤਰ ਗੁਰਦੇਵ ਸਿੰਘ, ਗੁਰਜਿੰਦਰ ਸਿੰਘ ਉਰਫ ਗੈਰੀ ਪੁੱਤਰ ਸੁਰਜੀਤ ਸਿੰਘ, ਮਨਜੀਤ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀਆਂ ਫਤਿਹਗੜ੍ਹ ਕਰੋਟਾਣਾ ਦੇ ਦਰਜ ਕੀਤਾ ਗਿਆ। ਫਿਰ ਮਿਤੀ 28/9/2025 ਨੂੰ ਦੌਰਾਨੇ ਇਲਾਜ ਮਜਰੂਬ ਬਲਜੀਤ ਸਿੰਘ ਦੀ ਮੌਤ ਹੋ ਗਈ ਸੀ, ਜਿਸ ਪਰ ਮੁਕੱਦਮਾ ਹਜਾ ਵਿੱਚ ਵਾਧਾ ਜੁਰਮ 103 1 BNS ਦਾ ਕੀਤਾ ਗਿਆ। ਮਜਰੂਬ ਬਲਜੀਤ ਸਿੰਘ ਦੀ ਮੌਤ ਦੋਸ਼ੀ ਬੇਅੰਤ ਸਿੰਘ ਵੱਲੋਂ ਉਸਦੇ ਸਿਰ ਵਿੱਚ ਰਾਡ ਲੋਹਾ ਮਾਰਨ ਕਰਕੇ ਹੋਈ ਹੈ। ਵਜ੍ਹਾ ਰੰਜਿਸ਼। ਮੁਦਈ ਸੰਦੀਪ ਸਿੰਘ ਉਕਤ ਦਾ ਅਤੇ ਇਸਦੇ ਭਰਾ ਬਲਜੀਤ ਸਿੰਘ ਦਾ ਦੋਸ਼ੀਆਂ ਉਕਤ ਨਾਲ ਗਲੀ ਵਿੱਚੋਂ ਲੰਘਣ ਸੰਬੰਧੀ ਝਗੜਾ ਹੋਇਆ ਸੀ। ਇਸ ਵਜ੍ਹਾ ਕਰਕੇ ਉਕਤਾਨ ਦੋਸ਼ੀਆਂ ਨੇ ਹਮ ਮਸ਼ਵਰਾ ਹੋ ਕੇ ਮੁਦਈ ਸੰਦੀਪ ਸਿੰਘ ਅਤੇ ਇਸਦੇ ਭਰਾ ਬਲਜੀਤ ਸਿੰਘ ਦੇ ਸੱਟਾਂ ਮਾਰੀਆਂ ਸਨ। ਇਸ ਕੇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇੰਸਪੈਕਟਰ ਗੁਰਮੇਲ ਸਿੰਘ, ਮੁੱਖ ਅਫਸਰ ਥਾਣਾ ਧਰਮਕੋਟ ਵੱਲੋਂ ਮੁਕੱਦਮਾ ਦੀ ਤਫਤੀਸ਼ ਖੁਦ ਅਮਲ ਵਿੱਚ ਲਿਆਂਦੀ ਅਤੇ ਸਪੈਸ਼ਲ ਟੀਮਾਂ ਬਣਾ ਕੇ ਦੋਸ਼ੀਆਂ ਦੇ ਟਿਕਾਣਿਆਂ, ਮੇਲ ਮਿਲਾਪਿਆਂ, ਰਿਸ਼ਤੇਦਾਰਾਂ ਪਰ ਰੇਡ ਕੀਤੇ ਗਏ। ਮਿਤੀ 30/9/2025 ਨੂੰ ਦੋ ਦੋਸ਼ੀਆਂ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਉਰਫ ਸੁੱਖਾ ਨੂੰ ਗ੍ਰਿਫਤਾਰ ਕੀਤਾ। ਮਿਤੀ 1/10/2025 ਨੂੰ ਦੋਸ਼ੀ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਨੂੰ ਪੇਸ਼ ਅਦਾਲਤ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਦੋਸ਼ੀਆਂ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਪਾਸੋਂ ਦੋਸ਼ੀਆਂ ਦੀ ਨਿਸ਼ਾਨਦੇਹੀ ਪਰ ਵਾਰਦਾਤ ਸਮੇਂ ਵਰਤੇ ਹਥਿਆਰ ਬਰਾਮਦ ਕਰਾਏ ਗਏ। ਦੋਸ਼ੀਆਂ ਮਨਚੈਨ ਸਿੰਘ ਉਰਫ ਕਾਲੂ, ਸੁਰਜੀਤ ਸਿੰਘ ਉਰਫ ਕੱਚਾ, ਗੁਰਜਿੰਦਰ ਸਿੰਘ ਗੈਰੀ ਨੂੰ ਮਿਤੀ 1/10/2025 ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਬਰਾਮਦਗੀ ਕਾਰਵਾਈ ਜਾਵੇਗੀ। ਹੁਣ ਤੱਕ ਪੰਜ ਦੋਸ਼ੀਆਂ ਦੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ। ਰਿਪੋਰਟਰ ਜਸਵਿੰਦਰ ਸਿੰਘ ਰਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇੱਕ ਮਰਡਰ ਹੋਇਆ ਸੀ ਫਤਿਹਗੜ੍ਹ ਕੋਰਟਾਨਾ ਦੇ ਵਿੱਚ। 25 ਤਰੀਕ ਨੂੰ ਪਹਿਲਾਂ ਦੋ ਧਿਰਾਂ ਦੀ ਆਪਸ ਵਿੱਚ ਲੜਾਈ ਹੋਈ, ਜਿਸ ਵਿੱਚ ਜਿਹੜਾ ਸੀ ਬਲਜੀਤ ਸਿੰਘ ਤੇ ਸੰਦੀਪ ਸਿੰਘ ਜਿਹੜੇ ਉਹ ਹਸਪੀਟਲ ਐਡਮਿਟ ਸੀ। ਜਦੋਂ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਸਾਡੀ ਟੀਮ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤੇ ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ ਜਿਹੜਾ 254/25 ਅੰਡਰ ਸੈਕਸ਼ਨ 109, 118 1, 115 2, 190, 191 ਜਿਹੜਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਇਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਬਲਜੀਤ ਸਿੰਘ ਸੀ, ਉਹਦੀ 28 ਤਰੀਕ ਨੂੰ ਡੈਥ ਹੋਣ ਕਰਕੇ ਸਾਨੂੰ ਵਾਧਾ ਜੁਰਮ ਜਿਹੜਾ 103 ਜੀਵਨ 1 ਜਿਹੜਾ ਉਹ ਦਰਜ ਕਰਕੇ ਉਸ ਤੋਂ ਬਾਅਦ ਅਸੀਂ ਜਿਹੜੇ ਦੋਸ਼ੀਆਂ ਦੀ ਭਾਲ ਕਰਨੀ ਸ਼ੁਰੂ ਕੀਤੀ। ਇਸ ਵਿੱਚ ਜਿਹੜੇ 7 ਦੋਸ਼ੀ ਨੇ, ਜਿਸ ਵਿੱਚ ਬੇਅੰਤ ਸਿੰਘ, ਮਨਚੈਨ ਸਿੰਘ, ਦਿਲਚੈਨ ਸਿੰਘ, ਸੁਖਚੈਨ ਸਿੰਘ, ਸਰਜੀਤ ਸਿੰਘ, ਗੁਰਜਿੰਦਰ ਸਿੰਘ ਤੇ ਮਨਜੀਤ ਸਿੰਘ, ਇਹ 7 ਦੇ 7 ਫਤਿਹਗੜ੍ਹ ਕੋਰੋਟਾਨਾ ਦੇ ਰਹਿਣ ਵਾਲੇ। ਇਹਨਾਂ ਵਿੱਚੋਂ ਸਾਨੂੰ ਵੱਡੀ ਸਫਲਤਾ ਮਿਲਦੀ ਹੋਈ ਅਸੀਂ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਬਹੁਤ ਵਧੀਆ ਕੰਮ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ 5 ਦੋਸ਼ੀਆਂ ਨੂੰ ਅਸੀਂ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ।
ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਡਿਪਟੀ ਸਾਹਿਬ?
ਇਹ ਜਿਹੜੇ ਆ ਬੇਅੰਤ ਤੇ ਸੁਖਚੈਨ ਆ ਜਿਹੜਾ, ਇਹ ਅਸੀਂ 30 ਤਰੀਕ ਨੂੰ ਗ੍ਰਿਫਤਾਰ ਕੀਤੇ ਸੀ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ 3 ਦਿਨ ਦਾ ਰਿਮਾਂਡ ਮਿਲਿਆ ਤੇ ਇਸ ਵਿੱਚ ਜਿਹੜਾ 3 ਦੋਸ਼ੀ ਜਿਹੜੇ ਮਨਚੈਨ, ਸਰਜੀਤ ਤੇ ਗੁਰਜਿੰਦਰ ਗੈਰੀਆ, ਇਹ ਅਸੀਂ ਕੱਲ੍ਹ ਜਿਹੜੇ ਗ੍ਰਿਫਤਾਰ ਕੀਤੇ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹ ਤਕਰੀਬਨ ਤਕਰੀਬਨ 25 ਤੋਂ 32 ਸਾਲ ਦੇ ਵਿੱਚ ਵਿੱਚ ਨੇ।
ਵਜ੍ਹਾ ਰੰਜਿਸ਼ ਕੀ ਸੀਗੀ, ਕਿਉਂ ਇਹਨਾਂ ਨੇ ਉਹ ਦੋ ਭਰਾਵਾਂ ਤੇ ਹਮਲਾ ਕੀਤਾ?
ਜਿਹੜੀ ਇਹਨਾਂ ਦੋਵਾਂ ਪਾਰਟੀਆਂ ਦੀ ਜਿਹੜੀ ਲੜਾਈ ਹੋਈ ਸੀ, ਇਹ ਗਲੀ ਤੋਂ ਲੰਘਣ ਤੋਂ ਜਿਹੜੀ ਆ ਲੜਾਈ ਹੋਈ ਸੀ। ਜਿਹੜਾ ਲੰਘਣ ਕਰਕੇ ਇਹਨਾਂ ਦੀ ਲੜਾਈ ਹੋਣ ਕਰਕੇ ਜਿਹੜਾ ਇਹ ਖੂਨੀ ਰੂਪ ਇਹਨਾਂ ਨੇ ਆਪਸ ਵਿੱਚ ਝੜਪ ਹੋ ਗਈ, ਜਿਸ ਸੰਬੰਧ ਵਿੱਚ ਜਿਹੜਾ ਇਹ ਇੱਕ ਲੜਕੇ ਦੀ ਬਲਜੀਤ ਸਿੰਘ ਦੀ ਡੈਥ ਹੋ ਗਈ ਸੀ।
ਤੇ ਜਿਹੜੇ ਦੋਸ਼ੀ ਪਾਰਟੀ ਹੈ ਜੀ, ਇਹ ਕੋਈ ਨਸ਼ਾ ਨੁਸ਼ਾ ਵੇਚਣ ਦਾ ਵੀ ਕੰਮ ਕਰਦੇ ਆ?
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ। ਉਸ ਵਿੱਚ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਅੱਗੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਫਰਦਰ ਪੁੱਛਗਿੱਛ ਕੀਤੀ ਜਾਊ। ਜਿਹੜੇ ਹੋਰ ਵੀ ਇਹਦੇ ਵਿੱਚ ਦੋਸ਼ੀ ਇਨਵੋਲਵ ਹੋਣ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।